ਹਾਂਜੀ, ਜੇਕਰ ਤੁਸੀਂ ਸੇਬ ਦੀਆਂ ਸੁੱਕ ਰਹੀਆਂ ਟਾਹਣੀਆਂ ਤੋਂ ਪਰੇਸ਼ਾਨ ਹੋਗੇ, ਤੁਹਾਡੇ ਕੋਲ ਸੇਬ ਦਾ ਬੂਟਾ ਲੱਗਿਆ ਹੋਇਆ ਤੇ ਟਾਹਣੀਆਂ ਉੱਪਰੋਂ ਸੁੱਕ ਰਹੀਆਂ ਨੇ ਤੇ ਥੱਲੇ ਨੂੰ ਸੁੱਕਦੀਆਂ ਜਾਂਦੀਆਂ ਨੇ, ਤਾਂ ਉਹਦੇ ਕੀ ਕਾਰਨ ਹੋ ਸਕਦੇ ਨੇ ਤੇ ਕੀ ਤੁਸੀਂ ਉਹਦਾ ਹੱਲ ਕਰ ਸਕਦੇ ਹੋ, ਇਸ ਸਾਰੀ ਚੀਜ਼ ਬਾਰੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਜਿਹੜਾ ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੀ ਜਾਣਕਾਰੀ ਆਪਾਂ ਲੈ ਕੇ ਆਉਣੇ ਹੈਗੇ ਉਹ ਫਲਾਂ ਦੀ ਕਾਸ਼ਤ ਕਰਦੇ ਜਾਂ ਜਿਹੜੇ ਵੀਰ ਫਲਾਂ ਦੀ ਕਾਸ਼ਤ ਕਰਨਾ ਚਾਹੁੰਦੇ ਨੇ ਉਹਨਾਂ ਤੱਕ ਪਹੁੰਚ ਸਕੇ ਤੇ ਉਹਨਾਂ ਦੀ ਜਿਹੜੀ ਸੰਭਵ ਮਦਦ ਹੋ ਸਕੇ ਜੀ। ਸਾਡਾ ਜਿਹੜਾ ਲਗਭਗ 4 ਤੋਂ 5 ਸਾਲ ਦਾ ਤਜਰਬਾ ਜਿਹੜਾ ਘਰੇਲੂ ਬਗੀਚੀ ਦੇ ਵਿੱਚ ਹੈਗਾ ਗਾ, ਅਸੀਂ ਕਾਫੀ ਸਾਰੇ ਫਲਾਂ ਵਾਲੇ ਬੂਟੇ ਹੁਣ ਤੱਕ ਕਾਮਯਾਬ ਕਰ ਚੁੱਕੇ ਹਾਂ ਤੇ ਉਹਨਾਂ ਦੇ ਜਿਹੜੇ ਤਜਰਬਿਆਂ ਦੇ ਆਧਾਰ ਤੇ ਹੀ ਅਸੀਂ ਤੁਹਾਡੇ ਕੋਲ ਜਾਣਕਾਰੀ ਲੈ ਕੇ ਆਉਣੇ ਹੈਗੇ। ਹੁਣ ਗੱਲ ਕਰ ਲਈਏ ਕਿ ਸੇਬ ਦੇ ਬੂਟੇ ਦੀਆਂ ਜਿਹੜੀਆਂ ਟਾਹਣੀਆਂ ਸੁੱਕਦੀਆਂ ਕਿਉਂ ਨੇਗੀਆਂ। ਬਰਸਾਤਾਂ ਦੇ ਮੌਸਮ ਤੋਂ ਬਾਅਦ ਜਦੋਂ ਹਿਊਮਸ ਵਾਲਾ ਮੌਸਮ ਆ ਜਾਂਦਾ ਤਾਂ ਉਸ ਸਮੇਂ ਜਿਹੜੀ ਫੰਗਸ ਕਾਫੀ ਜ਼ਿਆਦਾ ਪੈਣੀ ਸ਼ੁਰੂ ਹੋ ਜਾਂਦੀ ਹੈਗੀ। ਫੰਗਸ ਉਹਦਾ ਮੁੱਖ ਕਾਰਨ ਆ ਜੀ, ਤੇ ਦੂਸਰਾ ਜਿਹੜਾ ਟੈਂਪਰੇਚਰ ਦੇ ਵਿੱਚ ਵਾਧਾ ਤੇ ਘਾਟਾ ਜਿਹੜਾ ਹੋ ਰਿਹਾ ਹੈਗਾ ਉਹ ਵੀ ਉਹਦਾ ਇੱਕ ਕਾਰਨ ਹੈਗਾ। ਸੇਬ ਦੀਆਂ ਲਗਭਗ ਤਿੰਨ ਵੈਰਾਈਟੀਆਂ ਜਿਹੜੀਆਂ ਪੰਜਾਬ ਦੇ ਵਿੱਚ ਲਾਈਆਂ ਜਾਂਦੀਆਂ ਨੇ, ਹਰਮਨ 99, ਗੋਲਡਨ ਡੋਰਸੈਟ ਤੇ ਅੰਨਾ। ਤੇ ਇਹਨਾਂ ਤਿੰਨਾਂ ਵੈਰਾਈਟੀਆਂ ਦੇ ਉੱਪਰ ਇਹ ਜਿਹੜੀ ਆਪਾਂ ਨੂੰ ਪ੍ਰੋਬਲਮ ਦੇਖਣ ਚ ਆਉਂਦੀ ਹੈਗੀ। ਤੇ ਇਹਦਾ ਹੱਲ ਕਰਨ ਲਈ ਸਭ ਤੋਂ ਪਹਿਲਾਂ ਜਿਹੜਾ ਆਪਾਂ ਨੂੰ ਸੁੱਕੀਆਂ ਹੋਈਆਂ ਟਾਹਣੀਆਂ ਨੂੰ ਕੱਟਣਾ ਗਾ। ਸੁੱਕੀਆਂ ਹੋਈਆਂ ਟਾਹਣੀਆਂ ਕੱਟਣ ਵੇਲੇ ਤੁਸੀਂ ਧਿਆਨ ਰੱਖਣਾ ਕਿ ਜਿੱਥੋਂ ਤੱਕ ਟਾਹਣੀ ਸੁੱਕੀ ਹੈ ਉਦੋਂ 1.5-2 ਇੰਚ ਤੁਸੀਂ ਥੱਲੇ ਤੋਂ ਕੱਟਣਾ ਗਾ, ਤਾਂ ਜੋ ਜਿਹੜਾ ਟਿਸ਼ੂ ਸੁੱਕਿਆ ਗਾ, ਫੰਗਸ ਜਿੱਥੋਂ ਤੱਕ ਪਹੁੰਚੀ ਆ ਉਦੋਂ ਅੱਗੇ ਨਾ ਪਹੁੰਚੇ ਤੇ ਉੱਥੇ ਰੁਕ ਜਾਏ ਜੀ ਉਹ। ਦੂਸਰਾ, ਜੇ ਜ਼ਿਆਦਾ ਵੱਡੇ ਜ਼ਖਮ ਬਣਦੇ ਨੇ ਤਾਂ ਤੁਸੀਂ ਜਿਹੜਾ ਬੋਰਡੋ ਪੇਸਟ ਜਾਂ ਕਿਸੇ ਵੀ ਫੰਗੀਸਾਈਡ ਦਾ ਥੋੜ੍ਹਾ ਜਿਹਾ ਪੇਸਟ ਬਣਾ ਕੇ ਉਹਨਾਂ ਜ਼ਖਮਾਂ ਦੇ ਉੱਪਰ ਲਾ ਸਕਦੇ ਹੋਗੇ। ਤੇ ਜਿਹੜਾ ਉੱਪਰ ਕਟਿੰਗ ਕਰਨ ਤੋਂ ਬਾਅਦ ਕਿਸੇ ਵੀ ਫੰਗੀਸਾਈਡ ਦੀ ਤੁਸੀਂ ਸਪਰੇਅ ਕਰ ਸਕਦੇ ਹੋਗੇ। ਆਪਾਂ ਜ਼ਿਆਦਾਤਰ ਜਿਹੜੀ ਫੰਗੀਸਾਈਡ ਦੀ ਗੱਲ ਕਰਦੇ ਹਾਂ ਦੇਸੀ ਬਣਾਉਣ ਵਾਲੇ ਦੀ, ਉਹ ਕਲੀ ਤੇ ਨੀਲੇ ਸੋਥੇ ਤੋਂ ਬਣਾਉਣ ਦੀ ਗੱਲ ਕਰਦੇ ਹਾਂ, ਪਰ ਉਹਦੇ ਵਿੱਚ ਕਾਫੀ ਸਾਰੇ ਵੀਰਾਂ ਦੇ ਜਿਹੜੇ ਸੁਣਨ ਚ ਆਇਆ ਕਿ ਜਿਹੜਾ ਉਹ ਡੋਜ਼ ਵੱਧ ਘੱਟ ਕਰ ਲੈਂਦੇ ਤੇ ਉਹਦੇ ਨਾਲ ਨੁਕਸਾਨ ਹੁੰਦਾ ਗਾ। ਤਾਂ ਕਰਕੇ ਅਸੀਂ ਸਿਰਫ ਇਸ ਚੀਜ਼ ਦੀ ਸਿਫਾਰਸ਼ ਨਹੀਂ ਕਰਦੇ ਕਿ ਤੁਸੀਂ ਆਪਦੀ ਮਰਜ਼ੀ ਨਾਲ ਕੋਈ ਵੀ ਫੰਗੀਸਾਈਡ ਵਰਤ ਸਕਦੇ ਹੋ ਜੀ, ਕਿਉਂਕਿ ਡੋਜ਼ ਜਿਹੜੀ ਤੁਹਾਡੇ ਆਪਣੇ ਹੱਥ ਆ ਬਣਾਉਣੀ, ਉਸ ਦੇ ਵਿੱਚ ਜਿਹੜਾ ਸਾਡਾ ਕੋਈ ਜ਼ਿਆਦਾ ਅਸੀਂ ਕੁਛ ਕਰ ਨਹੀਂ ਸਕਦੇ ਗੇ, ਪਰ ਅਸੀਂ ਸਿਰਫ ਜਾਣਕਾਰੀ ਦੇ ਸਕਦੇ ਹਾਂ। ਉਹਦੇ ਵਿੱਚ ਇਹੀ ਹੈ ਕਿ 100 ਲੀਟਰ ਪਾਣੀ ਲੈਣਾ ਗਾ, 50-50 ਲੀਟਰ ਪਾਣੀ ਅੱਡ ਕਰ ਲੈਣਾ ਗਾ ਤੇ ਉਹ 'ਚ ਜਿਹੜਾ ਤੁਸੀਂ ਅੱਧਾ ਅੱਧਾ ਕਿੱਲੋ ਨੀਲਾ ਥੋਥਾ ਤੇ ਅੱਧਾ ਕਿੱਲੋ ਕਲੀ ਪਾਉਣੀ ਹੈਗੀ ਅੱਡ ਅੱਡ। ਬਾਅਦ ਦੇ ਵਿੱਚ ਉਹਨੂੰ ਘੋਲਣੀ ਆ, ਪਲਾਸਟਿਕ ਦੇ ਜਿਹੜੇ ਭਾਂਡਿਆਂ ਦੇ ਵਿੱਚ ਉਹਨੂੰ ਤੁਸੀਂ ਘੋਲਣਾ ਗਾ ਤੇ ਘੋਲਣ ਤੋਂ ਬਾਅਦ ਰੱਖ ਕੇ ਥੋੜ੍ਹਾ ਚਿਰ ਹਿਲਾ ਕੇ, ਛਾਣ ਕੇ ਤੇ ਛਿੜਕਾਅ ਕਰਨਾ ਹੁੰਦਾ ਗਾ। ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਵੀ ਸਾਤੋਂ ਡੋਜ਼ ਸਹੀ ਨਹੀਂ ਬਣਦੀ ਤਾਂ ਨੁਕਸਾਨ ਕਰਨ ਦੇ ਨਾਲੋਂ ਤੁਸੀਂ ਕੋਈ ਵੀ ਫੰਗੀਸਾਈਡ ਬਾਜ਼ਾਰ ਦੇ ਵਿੱਚੋਂ ਖਰੀਦ ਕੇ ਜਿਹੜਾ ਵਰਤ ਸਕਦੇ ਹੋਗੇ ਤੇ ਉਹਦੇ ਨਾਲ ਇਹ ਮਸਲਾ ਹੱਲ ਹੋ ਸਕਦਾ ਗਾ। ਸੁੱਕੀਆਂ ਟਾਹਣੀਆਂ ਕੱਟਣ ਤੋਂ ਬਾਅਦ ਇੱਕ ਗੱਲ ਜਿਹੜੀ ਹੋਰ ਧਿਆਨ ਰੱਖਣ ਯੋਗ ਹੈਗੀ ਉਹ ਇਹ ਹੈ ਕਿ ਟਾਹਣੀਆਂ ਨੂੰ ਇੱਕ ਥਾਂ ਤੁਸੀਂ ਇਕੱਠਾ ਕਰਨਾ ਤੇ ਉਹ ਤੋਂ ਬਾਅਦ ਉਹਨਾਂ ਨੂੰ ਜਾਂ ਡੂੰਘਿਆਂ ਦੱਬ ਦੇਣਾ ਜਾਂ ਜਲਾ ਦੇਣਾ ਗਾ, ਉਹਨਾਂ ਨੂੰ ਬੂਟੇ ਦੇ ਨੇੜੇ ਨਹੀਂ ਛੱਡਣਾ। ਜੇ ਬੂਟੇ ਦੇ ਨੇੜੇ ਪਈਆਂ ਰਹਿਣਗੀਆਂ ਤਾਂ ਉਹ ਫੰਗਸ ਦਾ ਅਟੈਕ ਦੁਬਾਰਾ ਫੇਰ ਬੂਟੇ ਦੇ ਉੱਪਰ ਆ ਜਾਊਗਾ ਜੀ।
ਤੇ ਇਸ ਤੋਂ ਇਲਾਵਾ ਜਿਹੜਾ ਤਣਾ ਗਾ ਆਪਣੇ ਫਲਾਂ ਵਾਲੇ ਬੂਟੇ ਦਾ ਜਾਂ ਸੇਬ ਦਾ ਕਹਿ ਲਈਏ ਆਪਾਂ, ਉਹਦੇ ਤੁਸੀਂ ਦੁਆਲੇ ਕਲੀ ਦਾ ਘੋਲ ਬਣਾ ਕੇ ਜਿਹੜਾ ਲਾ ਸਕਦੇ ਹੋਗੇ। ਉਹਦੇ ਨਾਲ ਵੀ ਜਿਹੜੀ ਗਰਮੀ ਦਾ ਅਸਰ ਜਿਹੜਾ ਬੂਟੇ ਦੇ ਉੱਪਰ ਘੱਟ ਪੈਂਦਾ ਤੇ ਜਿਹੜਾ ਇਸ ਤਰ੍ਹਾਂ ਦੇ ਨੁਕਸਾਨ ਤੋਂ ਬਚਾਇਆ ਜਾ ਸਕਦਾ ਗਾ। ਤੇ ਇੱਕ ਇਹਦੇ 'ਚ ਜਿਹੜੀ ਮੁੱਖ ਗੱਲ ਹੋਰ ਧਿਆਨ ਰੱਖਣ ਯੋਗ ਹੈਗੀ ਕਿ ਜਿਹੜੀ ਇਸ ਬੂਟੇ ਨੂੰ ਓਵਰ ਵਾਟਰਿੰਗ ਆ ਜਾਂ ਜ਼ਿਆਦਾ ਪਾਣੀ ਲਾਉਣਾ ਗਾ, ਉਹ ਵੀ ਇਸ ਸਮੱਸਿਆ ਨੂੰ ਜਿਹੜਾ ਜਨਮ ਦਿੰਦਾ ਗਾ। ਜੇਕਰ ਜ਼ਿਆਦਾ ਪਾਣੀ ਲੱਗਦਾ ਗਾ, ਬੂਟੇ ਦੀਆਂ ਜਿਹੜੀਆਂ ਜੜ੍ਹਾਂ ਗੀਆਂ, ਬਰੀਕ ਜੜ੍ਹਾਂ ਨੇਗੀਆਂ, ਉਹ ਸੁੱਕਣੀਆਂ ਸ਼ੁਰੂ ਹੋ ਜਾਂਦੀਆਂ ਗੀਆਂ ਤੇ ਉਹਨਾਂ ਦੇ ਸੁੱਕਣ ਦੇ ਨਾਲ ਜਿਹੜਾ ਬੂਟੇ ਦੀਆਂ ਟਾਹਣੀਆਂ ਵੀ ਸੁੱਕਣੀਆਂ ਸ਼ੁਰੂ ਹੋ ਜਾਂਦੀਆਂ ਗੀਆਂ। ਇਸ ਕਰਕੇ ਜਿਹੜਾ ਪਾਣੀ ਆ ਉਹ ਵੀ ਤੁਸੀਂ ਹਿਸਾਬ ਸਿਰ ਲਾਉਣਾ ਗਾ ਤੇ ਥੋੜ੍ਹਾ ਥਾਂ ਉੱਚਾ ਰੱਖਣਾ ਗਾ। ਮਲਚਿੰਗ ਕਰਨੀ ਹੈਗੀ, ਢੱਕ ਦੇਣਾ ਕਿਸੇ ਚੀਜ਼ ਦੇ ਨਾਲ, ਉਹਦੇ ਨਾਲ ਜਿਹੜਾ ਮਿੱਟੀ ਦਾ ਤਾਪਮਾਨ ਨਹੀਂ ਵੱਧਦਾ ਤੇ ਉਹ ਵੀ ਜਿਹੜਾ ਬੂਟੇ ਨੂੰ ਤੰਦਰੁਸਤ ਰੱਖਣ ਦੇ ਵਿੱਚ ਸਹਾਇਕ ਸਾਬਤ ਹੁੰਦਾ ਹੈਗਾ। ਉਮੀਦ ਕਰਦੇ ਹਾਂ ਕਿ ਜਿਹੜੀ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈਗੀ ਤੁਹਾਡੇ ਤੱਕ ਸਹੀ ਤਰ੍ਹਾਂ ਪਹੁੰਚਾ ਸਕੇ ਹੋਵਾਂਗੇ ਤੇ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਦੀ ਪ੍ਰਾਪਤੀ ਲਈ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ।